ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਤਾਂ ਬਾਈ ਤੋਕੜ ਗੱਭਣ ਨੇ, ਇੱਕ ਤੋਕੜ ਆ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਲੱਖੀ ਆ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਆਪਣਾ ਸੰਨਾ ਗੁਲਾਬ ਸਿੰਘ ਤੇ ਵੱਡੇ ਸੰਧੂ ਤੇ ਸੈਣਾ ਵੀਰੇ।
ਮੋਬਾਈਲ ਨੰਬਰ ਬੋਲ।
62806 12633 ਹੈ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਗੱਭਣ ਆ।
ਕਿੰਨੇ ਟਾਈਮ ਦੀ ਬਾਈ?
ਇਹ 3.5 ਮਹੀਨੇ ਦੀ ਚੈੱਕ ਪਾਸ ਆ ਜੀ।
3.5 ਮਹੀਨੇ ਦੀ ਚੈੱਕ ਪਾਸ।
ਹਾਂ।
ਤੇ ਅਗਲਾ ਆਪਦੀ ਕਰਾ ਲਿਆ ਨਾ?
ਅਗਲਾ ਆਪਦੀ ਕਰਵਾ ਲੇ, ਆਪਣੀਆਂ ਕਰਵਾਈਆਂ ਵਾਂ ਤਿੰਨੇ ਗਾਂਆਂ ਆਪਣੀਆਂ ਚੈੱਕ ਪਾਸ ਕਰਵਾਈਆਂ ਵਾਂ ਹਨਾ।
ਠੀਕ ਆ।
ਦੁੱਧ ਆਪ ਵੀਡੀਓ 'ਚ ਦੱਸ ਦੇਣਾਗਾ। ਆਪਦੀ ਆਪਣੇ ਘਰੋਂ ਕੋਈ ਵੀ ਵੀਰ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਲੈ ਜੇ, ਘਰ ਘਰ ਦੀ ਗਾਰੰਟੀ ਹੋਊ ਡਾਕਟਰ।
ਠੀਕ ਆ ਬਾਈ।
ਹਾਂ।
ਕਿੰਨਾ ਦੁੱਧ ਆ ਹੁਣ?
ਇਹ ਥੱਲੇ 12 ਲੀਟਰ ਦੁੱਧ ਜਮਾ ਨੈਟ ਤਿਆਰ ਆ ਜੀ।
ਠੀਕ ਆ ਬਾਈ।
ਹਾਂ।
ਚਵਾਈ ਚੁਵਾਈ ਕਿਵੇਂ ਆ?
ਇੱਕ ਨੰਬਰ ਚਵਾਈ ਆ, ਥਣ ਦਿਖਾ ਦਿਓ ਦੋਨਾਂ ਸਾਈਡਾਂ ਤੋਂ ਕਰਕੇ।
ਲੈ ਬਾਈ, ਮੈਂ ਪੂਰੇ ਗੈਪ ਤੇ ਗੁਲਾਬੀ ਥਣ, ਮੁੱਠੀ ਵਾਲਾ।
ਕੱਲਾ ਕੱਲਾ ਥਣ। ਹਾਂ ਫੇਸ ਦਿਖਾ ਦੇ ਡਾਕਟਰ ਬੱਸੀ ਦਾ।
ਫੇਸ ਵੀ ਦੇਖੋ, ਹਾਂ। ਕਮਾਲ ਆ ਬਾਈ, ਕੀ ਬਾਤ ਆ। ਚੰਗੀ ਆ ਵੈੜ ਹੁਣ।
ਬਾਹਲਾ ਚੰਗਾ ਬੱਚਾ ਜੀ। 3.5 ਮਹੀਨੇ ਦੀ ਚੈੱਕ ਪਾਸ ਆ।
ਠੀਕ ਆ।
12 ਕਿਲੋ ਦੁੱਧ ਆ। ਆਪਾਂ ਚਵਾ ਕੇ ਦੇਵਾਂਗੇ। ਘਰ ਘਰ ਦੀ ਗਾਰੰਟੀ, ਆਪਣੇ ਘਰੋਂ ਕਿਸੇ ਪ੍ਰਕਾਰ ਦੀ ਮਰਜ਼ੀ ਅਗਲੇ ਤਸੱਲੀ ਕਰ ਲੇ, ਚੈੱਕ ਕਰਵਾ ਲੇ, ਜਿਹੜਾ ਮਰਜ਼ੀ ਡਾਕਟਰਾਂ ਦੇ ਪਿੰਡੋਂ ਲਿਆਵੇ, ਇੱਥੋਂ ਸੱਦ ਲੇ, ਠੀਕ ਆ।
ਠੀਕ ਆ।
ਗੇਟੋਂ ਬਾਹਰ ਦੀ ਡਾਕਟਰ ਕੋਈ ਗਾਰੰਟੀ ਨਹੀਂ, ਮੁੜ ਕੇ ਅਗਲ ਗੱਲਾਂ ਕੁਛ ਹੋਰ ਹੋ ਜਾਂਦੀਆਂ ਹਨਾ।
ਫੁੱਲ ਬਰੀਡ ਆ, ਫੁੱਲ ਕੱਦ ਆ ਬਾਈ, ਤੇ ਦੁੱਧ ਵੀ ਚੰਗਾ, ਗੱਭਣ ਵੀ ਆ, ਚੈੱਕ ਪਾਸ ਆ, ਫੁੱਲ ਬਰੀਡ ਆ ਗਈ, ਚੰਗੀ ਆ ਵੈੜ, ਸੁਨੱਖੀ ਆ। ਚਵਾਈ ਕਿਵੇਂ ਆ?
ਇੱਕ ਨੰਬਰ ਚਵਾਈ ਆ, ਮੋਟੀ ਮੋਟੀ ਚਵਾਈ।
ਮੋਟੀ ਮੋਟੀ ਚਵਾਈ ਆ, ਥਣ ਦੱਸਦਾ।
ਥਣ ਦਾ ਇਧਰੋਂ ਦਿਖਾ ਦੇ ਲੇਵਾ ਡਾਕਟਰ ਦੇ।
ਲੈ ਸਵੇਰੇ ਤੋਂ ਲੇਵਾ ਦਿਖਾਉਂਦੇ ਆ, ਪਛਾਣ ਦੇਖੋ ਲੈ, ਜਮਾ ਸੱਜਣਾ।
ਕੱਲਾ ਕੱਲਾ। ਘਰੇ ਰੱਖਣ ਵਾਲਾ ਵੀ ਛਿੱਲ ਚੱਲਣ ਵਾਲਾ ਤਾਂ ਕੰਮ ਹੀ ਨਹੀਂ ਡਾਕਟਰ। ਹਾਂ, ਦੋਨਾਂ ਪਾਸੋਂ।
ਸਹੀ ਗੱਲ ਆ।
ਠੰਡੀ ਸੀਲ ਆ, ਕੋਈ ਆਏ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਹਨਾ, ਲੇਵੇ ਤੇ ਆਏ ਨਹੀਂ।
ਠੀਕ ਆ।
ਹਾਂ, ਹਿੱਲ ਚੱਲਣ ਵਾਲਾ ਤਾਂ ਪਸ਼ੂ ਲੈਂਦੀ ਨਹੀਂ ਡਾਕਟਰ।
ਅੱਗੇ 2 ਨੰਬਰ, ਕੀ ਮੁੱਲ ਆ ਸੱਚੇ ਦਾ?
ਮੁੱਲ ਇਹਦਾ 57,000 ਰੁਪਏ ਡਾਕਟਰ।
ਮਾਨਤਾਨ ਹੋ?
ਹਾਂ, ਮਾਨਤਾਨ ਹੋ ਜੂਗਾ।
ਠੀਕ ਆ ਬਾਈ।
ਹਾਂ।
57,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂਜੀ।
ਅੱਗੇ ਬਾਈ 2 ਨੰਬਰ।
ਇਹ ਜੀ 4 ਮਹੀਨਿਆਂ ਦੀ ਗੱਭਣ, ਪੰਜਵਾਂ ਲੱਗ ਗਿਆ।
ਠੀਕ ਆ।
ਆਪਾਂ ਚੈੱਕ ਕਰਵਾ ਕੇ ਲਿਆਂਦੀ ਆ। 12 ਕਿਲੋ ਦੁੱਧ ਨੈਟ ਤਿਆਰ ਆ।
ਠੀਕ ਆ ਬਾਈ।
ਆਪਣੇ ਘਰੋਂ ਕੋਈ ਮਰਜ਼ੀ ਅਗਲਾ ਮਿਣ ਕੇ ਲੈ ਕੇ ਜਾਵੇ ਜਾਂ ਕੋਈ ਧਾਰਾ ਮਾਰ, ਪਲੀ ਵੀ ਬਹੁਤ ਆ। ਹਾਂ, ਜਿੰਦ ਵਾਲੀ ਆ। ਫੇਸ ਦਿਖਾ ਦੇ ਖੜੀ ਦੀ ਡਾਕਟਰ, ਤਿਲਕਣ ਜੀ ਆ ਗਈ ਹਨਾ।
ਸਹੀ ਗੱਲ ਆ।
ਹਾਂ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਲੈ, ਗੁਲਾਬੀ ਥਣ, ਲੇਵੇ ਦੀ ਸਾਫ ਸੁਥਰੀ ਆ, ਨਾੜਾਂ ਨੂੜਾਂ ਫੁੱਲ ਚੰਗੀ।
ਠੰਡੀ ਸੀਲ ਬਿਲਕੁਲ ਬਹੁਤ ਜ਼ਿਆਦਾ ਡਾਕਟਰ।
ਚੰਗਾ, ਬਾਕੀ
ਇੱਧਰ ਲੇਵਾ ਦਿਖਾ ਦੇ, ਲੇਵਾ ਦਿਖਾ ਦੇ।
ਲੇਵੇ ਦੀ ਫਿਟਿੰਗ ਚੈੱਕ ਕਰ ਲੈ।
ਐ ਨਹੀਂ ਵੀ ਐਚ ਵੀ ਵਾਲਾ ਪਸ਼ੂ ਆ, ਜਿਵੇਂ ਕਿਸੇ ਨੇ ਨਾਲੇ ਤਾਂ ਦੁੱਧ ਆ ਨਾਲੇ ਗੱਭਣਾ ਡਾਕਟਰ।
ਨਾਲੇ ਗੱਭਣਾ।
ਹਾਂ, ਇਧਰੋਂ ਲੇਵਾ ਦਿਖਾ ਦੇ।
ਬਾਤ ਆ ਬਾਈ।
ਹਾਂ।
ਨਾਲੇ ਦੁੱਗਣੀ ਰਕਮ ਨਾਲ ਤਿਆਰ ਹੋ
ਹਾਂ, ਕੋਈ ਐ ਨਹੀਂ ਹੌਲੀ ਨਹੀਂ, ਜਿੰਦ ਵਾਲੀ ਆ।
ਜਿੰਦ ਵਾਲੀ।
ਕੋਈ ਮਾੜਾ ਜਿਹਾ ਉੱਪਰ ਆ ਜਾ ਕਰਦੇ ਆ ਪਸ਼ੂ।
ਸਹੀ ਗੱਲ।
ਬਸ ਪੁੱਤ।
ਲੈ ਬਾਈ, ਪੂਰਾ ਚੈੱਕ ਕਰੋ, ਬਰੀਡ ਚੈੱਕ ਕਰੋ, ਫੁੱਲ ਉਧਰ ਫੁੱਲ ਆ, ਫੇਸ ਦੇਖ, ਕਿਆ ਬਾਤ ਆ ਬਾਈ।
ਬਹੁਤ ਫੇਸ ਦਿਖਾ ਦੇ ਡਾਕਟਰ ਮਾੜਾ ਜਿਹਾ। ਹਾਂ,
ਫੇਸ ਦੀ ਬਿਊਟੀ ਵੀ ਕਮਾਲ ਆ। ਕੀ ਮੁੱਲ ਆ ਭਰਾ ਜਾਇਜ਼ ਜਿਹਾ?
ਇਹਦਾ 58,000 ਰੁਪਿਆ।
ਮਾਨਤਾਨ ਹੋ ਜੂ?
ਹਾਂ, ਇਹਦੇ ਥੱਲੇ ਵੀ 12 ਲੀਟਰ ਦੁੱਧ ਆ ਜੀ ਜਮਾ।
ਠੀਕ ਆ,
ਕੋਈ ਵੀ ਵੀਰ ਆਪਣੇ ਘਰੋਂ ਚੋ ਕੇ ਲੈ ਜੇ।
ਮਾਨਤਾਨ।
ਹਾਂ।
ਅੱਗੇ ਬਾਈ 3 ਨੰਬਰ।
ਹਾਂਜੀ, ਇਹ ਵੀ ਤੋਕੜ ਗੱਭਣ ਆ ਜੀ।
ਕਿਹੜਾ ਸੂਆ ਵੀਰੇ?
ਇਹ ਵੀ ਦੂਜਾ ਵੀ, ਪਹਿਲਾ ਸੂਈ ਵੀ ਦੂਜੇ ਲਈ ਗੱਭਣ ਆ। ਲੇਵਾ ਲੂਵਾ ਦਿਖਾ ਦੇ ਬੱਸੀ ਦਾ ਡਾਕਟਰ।
ਕਿੰਨੇ ਟਾਈਮ ਦੀ ਗੱਭਣ ਇਹ?
ਇਹ ਵੀ ਮੰਨ ਕੇ ਇਹਨੂੰ ਚੌਥਾ ਲੱਗਿਆ ਵਾ।
ਲੇਵਾ ਬਹੁਤ ਚੰਗਾ।
ਬੜਾ ਚੰਗਾ ਥਣ ਲੇਵਾ।
ਸਹੀ ਗੱਲ ਆ ਬਾਈ।
ਹਾਂ,
ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ।
ਨਾੜਾ ਨੂੜਾ ਦਿਖਾ ਦੇ ਡਾਕਟਰ।
ਨਾੜਾ ਨੂੜਾ ਕਿਆ ਫੇਸ ਬੜਾ ਪਿਆਰਾ ਹਨਾ।
ਠੰਡੀਆਂ ਤਾਂ ਕੋਈ ਅੰਤ ਹੀ ਨਹੀਂ। ਹਾਂ,
ਫੇਸ ਬੜਾ ਪਿਆਰਾ
ਆ। ਮਾੜੀ ਜੀ ਫੋਟ ਜੀ ਹੈਗੀ ਤਾਂ ਕੋਈ ਬਾਹਲਾ ਹੋਣੀ ਚੱਕਰ ਵਾਲੀ ਗੱਲ ਨਹੀਂ, ਜਿਵੇਂ ਮਰਜ਼ੀ ਲਾ।
ਕਿਆ ਬਾਤ,
ਐ ਹਿੱਲਣ ਚੱਲਣ ਦੀ ਆਪਣੀ ਗਾਰੰਟੀ। ਥਣ ਦਿਖਾ ਡਾਕਟਰ।
ਕਿਆ ਬਾਤ ਆ। ਲੈ ਨਾੜਾ ਨੂੜਾ ਫੁੱਲ ਚੰਗੀਆਂ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਬਾਈ, ਕਿਆ ਬਾਤ। ਖੋਲ ਦੇ ਬਾਈ, ਤੋੜ ਦੇ। ਇੱਕ ਨੰਬਰ ਵੈੜ ਆ ਬਾਈ,
ਬਾਹਲੀ ਚੰਗਾ। ਐ ਨਹੀਂ ਛੋਟੀਆਂ, ਵਧੀਆ ਬੱਸੀਆਂ ਗੀਆਂ ਚੰਗੀਆਂ। ਨਾ ਪੁੱਤ ਹੌਲੀ। ਲੇਵਾ ਲੂਵਾ ਦਿਖਾ ਦੇ।
ਕਿਆ ਬਾਤ ਆ ਬਾਈ, ਲੇਵੇ ਦੀ ਫਿਟਿੰਗ ਕਮਾਲ ਆ ਹਨਾ।
ਹਾਂ, ਬਾਹਲੀ ਫਿਟਿੰਗ ਵਾਲਾ ਲੇਵਾ।
ਕੀ ਮੁੱਲ ਆ ਇਹਦਾ ਜਾਇਜ਼ ਆ?
ਇਹ ਡਾਕਟਰ 52,000 ਚੋਂ ਮਾਨਤਾਨ ਕਰ ਦਿਆਂਗੇ।
52,000 ਚੋਂ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ। ਵੈੜ ਚੰਗੀ ਆ, ਥਣ ਲੇਵਾ ਦੇਖੋ ਬਾਈ, ਥਣ ਤਾਂ ਮੈਂ ਕਹਿੰਦਾ ਕਿਆ ਬਾਤਾਂ ਹੀ ਆ ਹਨਾ।
ਲੇਵਾ ਲੂਵਾ ਬੜਾ ਨਿਆ ਚੰਗਾ, ਠੰਡੀਆਂ ਸੀਲ ਜਿਵੇਂ ਮਰਜ਼ੀ ਕੋਈ।
ਥਣ ਲੱਗੇ ਨਾ, ਨਾੜਾਂ ਨੂੜਾਂ ਕਰਮ ਵਾਲੀ ਦੇ, ਕਿਆ ਬਾਤ ਹੀ ਆ।
ਹਾਂ।
ਅੱਗੇ ਵੀਰੇ ਤੋਕੜ ਆ ਇਹ?
ਇਹ ਤੋਕੜ ਆ ਜੀ।
ਕਿੰਨੇ ਸੂਆ ਸੂਈ ਵੀ ਆ?
ਇਹ ਬਾਈ ਪਹਿਲਾ ਲਾ ਲਾ, ਦੂਜਾ ਲਾ ਲਾ ਡਾਕਟਰ। ਠੀਕ ਆ, ਆਪਾਂ ਤੋਕੜ ਲਿਆਂਦੀ ਆ।
ਠੀਕ ਆ।
6 ਲੀਟਰ ਦੁੱਧ ਕੋਈ ਮਰਜ਼ੀ ਮਿਣ ਕੇ ਲੈ ਜੇ।
ਠੀਕ ਆ ਬਾਈ।
ਠੀਕ ਆ, 20,000 ਰੁਪਏ ਦੀ ਆਪਾਂ ਦੇ ਦਿਆਂਗੇ।
20,000 ਦੀ ਦੇ ਦੋਗੇ?
ਹਾਂ, ਮਾਨਤਾਨ ਕਰ ਦਿਆਂਗੇ। ਕੱਲਾ ਕੱਲਾ ਠੰਡੀ ਸੀਲ ਆ, 6 ਲੀਟਰ ਜਮਾ ਨੈਟ ਤਿਆਰ ਆ।
ਖੋਲ ਦੇ ਬਾਈ।
ਹਾਂ, ਐਵੇਂ ਆਪਾਂ
20,000 ਰੁਪਿਆ ਮੁੱਲ ਆ, 6 ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ। ਕੱਦ ਚੰਗਾ, ਬਰੀਡ ਚੰਗੀ ਆ, ਥਣ ਲੇਵਾ ਚੰਗਾ। ਚਵਾਈ ਚਵੂਈ ਕਿਵੇਂ ਆ?
ਚਵਾਈ ਚਬੂਈ ਵਾਲੀ ਤਾਂ ਬਾਈ ਓਕੇ ਆ ਜਮਾ ਡਾਕਟਰ।
ਠੀਕ।
ਹਾਂ,
ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ, ਫੇਸ ਬੜਾ ਚੰਗਾ ਹਨਾ।
ਹਾਂ, ਕੱਦ ਕਾਠ ਆ ਵਧੀਆ, ਕੋਈ ਛੋਟੀ ਨਹੀਂ ਹੈ ਨਾ।
ਸਹੀ ਗੱਲ ਆ ਬਾਈ।
ਹਾਂ।
ਤੋਰਾ ਚੈੱਕ ਕਰੋ, ਇੱਕ ਨੰਬਰ।
ਸਾਰੀ ਚੰਗੀ ਆ ਡਾਕਟਰ ਜਿੰਨੀ 20,000, ਹਾਂ।
ਵੀ ਜਾਇਜ਼ ਆ, 20,000 ਰੁਪਿਆ। ਜ਼ਰੂਰ ਹੋ ਜਾਊਗਾ, ਠੀਕ ਹੈ ਕਿ ਨਹੀਂ? ਨਗ ਸੀ ਭਰਾ ਕੋਲੇ ਚਾਰ, ਚਾਰੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।